ਭਾਜੀ, ਤੁਹਾਡੀਆਂ ਵੀਡੀਓ ਦੇਖਣ ਦੇ ਨਾਲ ਇੰਨੀ ਹੈਲਪ ਮਿਲੀ ਕਿ ਮੈਂ ਪਹਿਲੀ ਵਾਰ 'ਚ ਹੀ Prüfung bestanden ਕਰ ਲਈ। ਭੈਣ ਹਰਦੀਪ ਕੌਰ ਨੇ ਇੰਨਾ ਸੋਹਣਾ ਕਮੈਂਟ ਕੀਤਾ ਆ। Thanks ਭੈਣ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਨਾਲੇ ਤੁਸੀਂ ਮਿਹਨਤ ਕੀਤੀ ਆ ਤੇ ਜਦੋਂ ਬੰਦਾ ਮਿਹਨਤ ਕਰਦਾ ਹੈ ਕਿਸੇ ਵੀ ਚੀਜ਼ ਨੂੰ ਲੈ ਕੇ ਤਾਂ ਉਹਨੂੰ ਉਹਦਾ ਫਲ ਮਿਲਦਾ ਹੀ ਆ। ਸੋ ਬਹੁਤ ਬਹੁਤ ਮੁਬਾਰਕਾਂ, ਤੁਸੀਂ ਪਾਸ ਹੋ ਗਏ ਹੋ। ਤੇ ਹੋਰ ਵੀ ਜਿਹੜੇ ਮੇਰੇ ਭੈਣ ਭਰਾ ਜਰਮਨ ਡਰਾਈਵਿੰਗ ਲਾਇਸੈਂਸ ਦੀ ਥਿਉਰੀ, ਜਿਹੜੀ ਕਲਾਸੇ B ਦੀ ਕਾਰ ਵਾਲਾ ਲਾਇਸੈਂਸ ਜਿਹੜਾ ਆ, ਉਹਦੀ ਥਿਉਰੀ ਜਿਹੜਾ ਪੰਜਾਬੀ ਚ ਸਿੱਖਣਾ ਚਾਹੁੰਦੇ ਨੇ, ਠੀਕ ਹੈ ਜੀ, ਤੇ YouTube ਤੇ ਜਾ ਕੇ ਲਿਖੋ German license theory in Punjabi part one Love Singh M, ਨਾਲ ਮੈਂਸ਼ਨ ਕਰ ਦਿਓ, ਠੀਕ ਹੈ ਜੀ, ਤੇ ਤੁਹਾਨੂੰ ਪਾਰਟ ਮਿਲਣੇ ਸ਼ੁਰੂ ਹੋ ਜਾਣਗੇ। ਤੁਸੀਂ ਪਹਿਲਾ ਪਾਰਟ ਹੀ ਵੇਖੋਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿੰਨੇ ਭੈਣ ਭਰਾਵਾਂ ਨੂੰ ਹੈਲਪ ਮਿਲੀ ਆ, ਕਿੰਨੇ ਭੈਣ ਭਰਾਵਾਂ ਨੇ ਥਿਉਰੀ ਪਾਸ ਕੀਤੀ ਆ ਸਾਡੀਆਂ ਇਹ ਵੀਡੀਓਜ਼ ਦੇਖ ਦੇਖ ਕੇ। ਕੁੱਲ ਪੰਤਾਲੀ ਪਾਰਟਸ ਬਣੇ ਸੀ ਤੇ ਤੁਸੀਂ ਡੇਲੀ ਦਾ ਇੱਕ ਪਾਰਟ ਜਾਂ ਦੋ ਪਾਰਟ ਜਾਂ ਤਿੰਨ ਪਾਰਟ ਦੇਖ ਸਕਦੇ ਹੋ। ਜਿੰਨਾ ਤੁਹਾਡੇ ਕੋਲ ਸਮਾਂ ਹੈਗਾ ਹੈ, ਤੁਸੀਂ ਓਨਾ ਆਪਣੀ ਤਿਆਰੀ ਕਰ ਸਕਦੇ ਹੋ ਥਿਉਰੀ ਦੀ ਪ੍ਰੂਫਿੰਗ ਦੇ ਲਈ, ਠੀਕ ਹੈ ਜੀ। ਤੇ YouTube ਤੇ ਜਾ ਕੇ ਤੁਸੀਂ ਲਿਖਣਾ ਆ German license theory in Punjabi part one Love Singh M, ਠੀਕ ਹੈ ਜੀ, ਮੈਂ ਇੱਥੇ ਮੈਂਸ਼ਨ ਵੀ ਕਰ ਦਿੰਦਾ ਆ। ਤੇ ਇਹਨਾਂ ਦੀ ਇੱਕ ਬਕਾਇਦਾ ਪਲੇਲਿਸਟ ਵੀ ਬਣੀ ਹੋਈ ਆ। ਨਾਰਮਲੀ ਜਿਹੜਾ ਨੈਕਸਟ ਪਾਰਟ ਆਪਣੇ ਆਪ ਹੀ ਅੱਗੇ ਸ਼ੋ ਹੋਣਾ ਚਾਹੀਦਾ ਹੈ। ਜੇ ਨਹੀਂ ਸ਼ੋ ਹੁੰਦਾ ਤੇ ਇਦਾਂ ਹੀ ਤੁਸੀਂ ਲਿਖ ਲਿਓ German license theory in Punjabi part two Love Singh M, ਫਿਰ ਪਾਰਟ ਥ੍ਰੀ Love Singh M, ਇਦਾਂ ਲਿਖ ਲਿਖ ਕੇ ਤੁਹਾਨੂੰ ਜਿਹੜਾ ਹੈ ਸਾਰੇ ਪਾਰਟਸ ਮਿਲਦੇ ਰਹਿਣਗੇ ਤੇ ਤੁਸੀਂ ਘਰ ਬੈਠੇ ਬੈਠੇ ਜਿਹੜਾ ਡਰਾਈਵਿੰਗ ਲਾਇਸੈਂਸ ਕਲਾਸੇ B ਦੀ ਤਿਆਰੀ ਕਰ ਸਕਦੇ ਹੋ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਫੋਲੋ ਕਰਿਓ। ਆਪਾਂ ਮਿਲਦੇ ਹਾਂ ਜੇ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਨੂੰ ਤੇ ਜਿਉਂਦੇ ਵਸਦੇ ਰਹੋ।